ਅਨਿਕ ਵਿਧੀ ਸਮਝਾਵੋ। ਹਮ ਅਗਿਆਨ ਅਲਪ ਮਤ ਥੋਰੀ। ਤੁਮ ਆਪਨ ਬਿਰਦ ਰਖਾਵੋ। ਹਮ ਅਗਿਆਨ ਅਲਪ ਮਤ ਥੋਰੀ। ਤੁਮ ਆਪਨ ਬਿਰਦ ਰਖਾਵੋ। ਸੱਜਣ ਸੱਚਾ ਪਾਤਸ਼ਾਹ ਸ੍ਰੀ ਸ਼ਾਹਾਂ ਦੇ ਸ਼ਾਹ, ਜਿਸ ਪਾਸ ਬੈਠਿਆ ਸੋਹੀਐ ਸਭਨਾ
ਦਾ ਵੇਸਾਹੁ। ਸਤਿਨਾਮ waheguru ਜੀ। ਆਸਾ ਮਹਲਾ ਪੰਜਵਾਂ। ਜਾ ਤੂੰ ਸਾਹਿਬ ਤਾਂ ਭਉ ਕੇਹਾ। ਹਉ ਤੁਧ ਬਿਨ ਕਿਸ ਸਾਲਾਹੀ। ਏਕ ਤੂੰ ਤਾਂ ਸਭ ਕਿਛ ਹੈ, ਮੈਂ ਤੁਧ ਬਿਨ ਦੂਜਾ ਨਾਹੀ। ਜਾਂ ਤੂੰ ਸਾਹਿਬ ਤਾਂ ਭਉ ਕੇਹਾ। ਹਉ ਤੁਧ ਬਿਨ ਕਿਸ ਸਾਲਾਹੀ।
ਏਕ ਤੂੰ ਤਾਂ ਸਭ ਕਿਛ ਹੈ, ਮੈਂ ਤੁਧ ਬਿਨ ਦੂਜਾ ਨਾਹੀ। ਬਾਬਾ ਬਿਖ ਦੇਖਿਆ ਸੰਸਾਰ, ਰਖਿਆ ਕਰਹੁ ਗੁਸਾਈ ਮੇਰੇ, ਮੈਂ ਨਾਮ ਤੇਰਾ ਆਧਾਰ। ਰਹਾਉ। ਜਾਣਹਿ ਬਿਰਥਾ ਸਭਾ ਮਨ ਕੀ, ਹੋਰ ਕਿਸ ਪਹਿ ਆਖ ਸੁਣਾਈਐ। ਵਿਣ ਨਾਵੈ ਸਭ ਜਗ ਬਉਰਾਇਆ। ਨਾਮ ਮਿਲੈ ਸੁਖ ਪਾਈਐ। ਕਿਆ ਕਹੀਐ ਕਿਸ ਆਖ ਸੁਣਾਈਐ, ਜੇ ਕਹਿਣਾ ਸੋ ਪ੍ਰਭ ਜੀ ਪਾਸ। ਸਭ ਕਿਛ ਕੀਤਾ ਤੇਰਾ ਵਰਤੈ, ਸਦਾ ਸਦਾ ਤੇਰੀ ਆਸ। ਜੇ ਦੇਹ ਵਡਿਆਈ ਤਾਂ ਤੇਰੀ ਵਡਿਆਈ, ਇਤ ਉਤ ਤੁਝੈ ਧਿਆਉ। ਨਾਨਕ ਕੀ ਪ੍ਰਭ ਸਦਾ ਸੁਖ ਦਾਤੇ, ਮੈਂ ਤਾਣ ਤੇਰਾ ਇਕ ਨਾਉ। ਜੇ ਦੇਹ ਵਡਿਆਈ, ਤਾਂ ਤੇਰੀ ਵਡਿਆਈ। ਇਤ ਉਤ ਤੁਝੈ ਧਿਆਉ, ਨਾਨਕ ਕੇ ਪ੍ਰਭ ਸਦਾ ਸੁਖ ਦਾਤੇ। ਮੈਂ ਤਾਣ ਤੇਰਾ ਇਕ ਨਾਉ। waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ।
ਪਰਮ ਸਨਮਾਨੀ ਯੋਗ ਜੁਗੋ ਜੁਗ ਅਟਲ ਚਵਰ ਛਤਰ ਤਖਤ ਦੇ ਮਾਲਕ, ਦਇਆ ਸਿੰਧ ਕਿਰਪਾ ਨਿਧ ਗੁਰਤਾ ਗੱਦੀ ਤੇ ਵਿਰਾਜਮਾਨ ਸਤਿਗੁਰੂ ਧੰਨ ਧੰਨ ਆਦਿ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀਆਂ ਦੀ ਪਾਵਨ ਪਵਿੱਤਰ ਹਜ਼ੂਰੀ ਅੰਦਰ ਦਸ਼ਮੇਸ਼ ਪਿਤਾ ਚੋਜੀ ਪ੍ਰੀਤਮ ਕਲਗੀਧਰ ਸਤਿਗੁਰੂ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀਆਂ ਦੇ ਪਾਵਨ ਪਵਿੱਤਰ ਸਥਾਨ ਗੁਰਦੁਆਰਾ ਬਾਲ ਲੀਲਾ ਸਾਹਿਬ ਵਿਖੇ ਆਪਾਂ ਸਾਰੇ ਸਵੇਰ ਦੇ ਦੀਵਾਨਾਂ ਵਿੱਚ ਜੁੜ ਬੈਠੇ ਹਾਂ। ਅੰਮ੍ਰਿਤ ਵੇਲੇ ਤੋਂ ਸਤਿਗੁਰੂ ਜੀਆਂ ਦੇ ਹਜ਼ੂਰ ਦੀਵਾਨ ਸਜੇ ਹਨ। ਸਤਿਗੁਰਾਂ ਦੀ ਇਲਾਹੀ ਬਾਣੀ ਦੇ ਨੇਮ ਉਪਰੰਤ ਆਸਾ ਕੀ ਵਾਰ ਕੇ ਸੰਪੂਰਨ ਸ਼ਬਦ ਕੀਰਤਨ ਗੁਰੂ ਪਿਆਰੇ ਕੀਰਤਨੀਆਂ ਸਿੰਘਾਂ ਪਾਸੋਂ ਆਪ ਜੀਆਂ ਨੇ ਸਰਵਣ ਕੀਤੇ ਹਨ। ਲੜੀਵਾਰ ਚੱਲ ਰਹੀ ਪਾਵਨ ਗੁਰ ਸ਼ਬਦ ਵਿਚਾਰ ਦੇ ਤਹਿਤ ਆਸਾ ਰਾਗ ਅੰਦਰ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਜੀਆਂ ਦਾ ਉਚਾਰਨ ਕੀਤਾ ਹੋਇਆ ਪਾਵਨ ਸ਼ਬਦ ਭਾਈ ਸਾਹਿਬ ਹੋਰਾਂ ਨੇ ਤੁਹਾਨੂੰ ਸਰਵਣ ਕਰਵਾਇਆ ਹੈ। ਇਸ ਪਾਵਨ ਸ਼ਬਦ ਦੀ ਵਿਚਾਰ ਵਿੱਚ ਆਪਾਂ ਜੁੜਨਾ ਹੈ। ਸਤਿਗੁਰ ਜੀ ਅੱਜ ਦੇ ਇਸ ਪਾਵਨ ਸ਼ਬਦ ਵਿੱਚ ਸਾਨੂੰ ਅਰਦਾਸ ਕਰਨੀ ਸਿਖਾਉਂਦੇ ਹਨ ਕਿ ਭਾਈ ਉਸ ਅਕਾਲ ਪੁਰਖ waheguru ਜੀ ਦੇ ਚਰਨਾਂ ਵਿੱਚ ਅਰਦਾਸ ਕਰੋ। ਔਰ ਅਰਦਾਸ ਕਰਨ ਦਾ ਇਹ ਤਰੀਕਾ ਹੈ, ਜਦੋਂ ਸੰਸਾਰੀ ਤੌਰ ਤੇ ਬੰਦੇ ਨੂੰ ਇਹ ਗੱਲ ਵਿਸ਼ਵਾਸ ਹੋ ਜਾਏ, ਮਹਿਸੂਸ ਹੋ ਜਾਏ ਕਿ ਇਹ ਸਾਰਾ ਸੰਸਾਰ ਜਗਤ ਝੂਠ ਹੈ, ਫਿਰ ਇੱਕ ਦਾ ਆਸਰਾ ਲਈਏ ਤਾਂ ਉਹ ਕੀਤੀ ਹੋਈ ਇੱਕ ਤੇ ਰੱਖੀ ਆਸ ਅਰਦਾਸ ਬਣ ਕੇ ਸੰਪੂਰਨ ਹੁੰਦੀ ਹੈ। ਆਓ ਆਪਾਂ ਇਸ ਚੀਜ਼ ਨੂੰ ਵਿਚਾਰਨਾ ਹੈ ਕਿ ਅਰਦਾਸ ਕਿਹਦੇ ਅੱਗੇ ਕਰਨੀ ਹੈ, ਅਰਦਾਸ ਕਿਵੇਂ ਕਰਨੀ ਹੈ। ਸਤਿਗੁਰੂ ਜੀ ਦੇ ਚਰਨਾਂ ਵਿੱਚ ਇੱਕ ਵਾਰ ਸਾਰੀ ਸੰਗਤ ਹਾਜ਼ਰੀ ਲਵਾਓ, ਕੋਈ ਵੀ ਰਸਨਾ ਵਾਂਝੀ ਨਾ ਰਵੇ। ਕਰੋ ਕਿਰਪਾਲਤਾ, ਅਸੀਸ ਬਖਸ਼ੋ। ਦੋਵੇਂ ਹੱਥ ਜੋੜ ਕੇ ਕਰੋ ਰਸਨਾ ਪਵਿੱਤਰ, ਆਖੋ ਜੀ waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ। ਸਤਿਗੁਰ ਸੱਚੇ ਪਾਤਸ਼ਾਹ ਜੀ ਨੇ ਜਦੋਂ ਅਰਦਾਸ ਕਰਨੀ ਸਿਖਾਈ, ਉਦੋਂ ਇਹ ਕਿਹਾ, ਭਾਈ ਪਹਿਲਾਂ ਇਹ ਚਿੱਤ ਵਿੱਚ ਵਿਚਾਰ ਕਰ ਕਿ ਤੂੰ ਮੰਗਣਾ ਕੀ ਹੈ। ਕਿਸੇ ਜਗ੍ਹਾ ਤੇ ਜਾਈਏ ਤੇ ਉੱਥੋਂ ਦਾ ਮਕਸਦ ਨਾ ਪਤਾ ਹੋਵੇ ਕਿਉਂ ਆਏ ਆ, ਉੱਥੇ ਜਾਣਾ ਵਿਅਰਥ ਹੋ ਜਾਂਦਾ। ਬੱਚਾ ਸਕੂਲ ਵਿੱਚ ਕਿਤਾਬਾਂ ਦਾ ਭਰਿਆ ਬੈਗ ਚੁੱਕ ਕੇ ਲੈ ਕੇ ਜਾਂਦਾ ਹੈ, ਉਹਦਾ ਮਕਸਦ ਕੀ ਹੈ, ਪਰਪਸ ਕੀ ਹੈ? ਸਕੂਲ ਵਿੱਚ ਪੜ੍ਹਾਈ ਕਰਨੀ। ਹੁਣ ਉਹ ਬੱਚਾ ਕਿਤਾਬਾਂ ਤੇ ਲੈ ਜਾਏ, ਬੈਗ ਕੋਲ ਹੋਵੇ, ਸਕੂਲ ਵਿੱਚ ਚਲਾ ਵੀ ਜਾਵੇ, ਪੜ੍ਹਾਈ ਨਾ ਕਰੇ ਤੇ ਸਾਲ ਬਾਅਦ ਉਹਦਾ ਰਿਜ਼ਲਟ ਕੀ ਆਉਂਦਾ? ਫੇਲ। ਦੋ ਤਰ੍ਹਾਂ ਦੇ ਸਟੂਡੈਂਟ ਫੇਲ ਹੁੰਦੇ ਨੇ। ਇੱਕ ਸਟੂਡੈਂਟ ਉਹ ਜਿਹੜੇ ਸਕੂਲ ਵਿੱਚ ਜਾਂਦੇ ਹੀ ਨਹੀਂ, ਹਰ ਰੋਜ਼ ਦੂਏ ਤੀਏ ਐਬਸੈਂਟ ਹੈ, ਉਹਨਾਂ ਦਾ ਰਿਜ਼ਲਟ ਸਾਲ ਬਾਅਦ ਫੇਲ ਆਉਂਦਾ ਹੈ। ਕਿਉਂ ਭਾਈ? ਉਹ ਸਕੂਲ ਵਿੱਚ ਗਏ ਨਹੀਂ। ਐਡਮਿਸ਼ਨ ਹੋਈ ਹੈ ਪਰ ਸਕੂਲ ਵਿੱਚ ਵਿਦਿਆਰਥੀ ਗਿਆ ਨਹੀਂ, ਉਸ ਸਟੂਡੈਂਟ ਦਾ ਰਿਜ਼ਲਟ ਫੇਲ ਹੋਏਗਾ ਕਿਉਂਕਿ ਉਹ ਸਕੂਲ ਵਿੱਚ ਗਿਆ ਹੀ ਨਹੀਂ। ਦੂਸਰਾ ਸਟੂਡੈਂਟ ਉਹ ਫੇਲ ਹੁੰਦਾ ਜਿਹੜਾ ਸਕੂਲ ਵਿੱਚ ਜਾਂਦਾ ਤੇ ਹੈ, ਪਰ ਜੋ ਉੱਥੇ ਪੜ੍ਹਾਇਆ ਜਾ ਰਿਹਾ ਉਹ ਨਹੀਂ ਪੜ੍ਹਦਾ, ਉਹਦਾ ਵੀ ਰਿਜ਼ਲਟ ਸਾਲ ਬਾਅਦ ਫੇਲ ਆਉਂਦਾ। ਇੱਕ ਉਹ ਸਟੂਡੈਂਟ ਫੇਲ ਹੈ ਜਿਹੜਾ ਰੋਜ਼ ਕਲਾਸ ਵਿੱਚੋਂ ਐਬਸੈਂਟ ਹੈ, ਤੇ ਦੂਜਾ ਉਹ ਸਟੂਡੈਂਟ ਫੇਲ ਹੁੰਦਾ ਜਿਹਦੀ ਹਾਜ਼ਰੀ ਤਾਂ ਹੈ, ਪ੍ਰੈਜ਼ੈਂਟ ਤਾਂ ਹੈ, ਐਬਸੈਂਟ ਨਹੀਂ ਹੈ, ਪਰ ਉਹ ਕਲਾਸ ਵਿੱਚ ਹੁੰਦਿਆਂ ਹੋਇਆਂ ਵੀ ਸਕੂਲ ਵਿੱਚ ਪੜ੍ਹਾਈ ਜੋ ਪੜ੍ਹਾਈ ਜਾ ਰਹੀ ਹੈ ਉਹ ਉਹਨੇ ਪੜ੍ਹੀ ਨਹੀਂ ਹੈ। ਜੋ ਉਹਨੂੰ ਪੜ੍ਹਾਇਆ ਜਾ ਰਿਹਾ ਉਹ ਪੜ੍ਹਿਆ ਨਹੀਂ, ਸਾਲ ਬਾਅਦ ਉਹਦਾ ਵੀ ਰਿਜ਼ਲਟ ਫੇਲ ਹੁੰਦਾ ਹੈ। ਇਸ ਲਈ ਮਹਾਰਾਜ ਨੇ ਕਿਹਾ, ਭਾਈ ਇੱਕ ਉਹ ਬੰਦੇ ਫੇਲ ਨੇ ਜਿਹੜੇ ਗੁਰੂ ਵਾਲੇ ਬਣੇ ਨਹੀਂ। ਗੁਰ ਬਿਨ ਘੋਰ ਅੰਧਾਰ, ਗੁਰੂ ਬਿਨ ਸਮਝ ਨਾ ਆਵੇ।
ਗੁਰੂ ਤੋਂ ਬਗੈਰ ਉਹ ਬੰਦੇ ਜਨਮ ਮਰਨ ਵਿੱਚ ਪਏ, ਦੁੱਖ ਵਿੱਚ ਰਹੇ, ਸੰਸਾਰ ਦਾ ਦੁੱਖ ਵਾਰ-ਵਾਰ ਭੋਗਦੇ ਰਹੇ। ਜਮ ਜਮ ਮਰੈ ਮਰੈ ਫਿਰ ਜੰਮੈ, ਬਹੁਤ ਸਜਾਏ ਪਿਆ ਦੇਸ਼ ਲੰਮੈ। ਉਹਨਾਂ ਨੂੰ ਇਸ ਗੱਲ ਦੀ ਸੋਝੀ ਨਹੀਂ ਆਈ ਕਿ ਸੰਸਾਰ ਵਿੱਚ ਅਸੀਂ ਆਏ ਕਿਉਂ ਆ, ਕਰਨ ਕੀ ਆਏ ਆ। ਇਹੀ ਸਮਝਦੇ ਰਹੇ, ਖਾਓ ਪੀਓ ਮੌਜ ਕਰੋ, ਆਹ ਜੱਗ ਮਿੱਠਾ ਅਗਲਾ ਕਿਨੇ ਡਿੱਠਾ। ਅੰਤ ਜਦੋਂ ਲੇਖਾ ਦੇਣਾ ਪਿਆ ਤਾਂ ਕਰਮ ਬਹੁਤ ਜ਼ਿਆਦਾ ਵੱਧ ਗਏ, ਫਿਰ ਉਹਨਾਂ ਨੂੰ ਸੰਸਾਰ ਵਿੱਚ ਵਾਰ-ਵਾਰ ਦੁੱਖ ਭੋਗਣੇ ਪਏ। ਔਰ ਦੂਸਰਾ ਰਿਜ਼ਲਟ ਉਹਦਾ ਫੇਲ ਹੋਇਆ ਜਿਹੜਾ ਸਰੀਰ ਕਰਕੇ ਐਬਸੈਂਟ ਨਹੀਂ ਸੀ, ਪਰ ਉਹ ਕਲਾਸ ਵਿੱਚ ਹੁੰਦਿਆਂ ਮੈਂਟਲੀ ਐਬਸੈਂਟ ਰਿਹਾ, ਭਾਵ ਉਹਦੀ ਹਾਜ਼ਰੀ ਨਹੀਂ ਲੱਗੀ, ਉਹ ਪੜ੍ਹ ਨਹੀਂ ਸਕਿਆ, ਜੋ ਕੁਝ ਪੜ੍ਹਾਇਆ ਉਹ ਪੜ੍ਹਿਆ ਹੀ ਨਹੀਂ, ਫਿਰ ਉਹਦਾ ਰਿਜ਼ਲਟ ਵੀ ਫੇਲ। ਇਸ ਲਈ ਮਹਾਰਾਜ ਨੇ ਕਿਹਾ, ਭਾਈ ਪਰਪਜ਼ ਪਤਾ ਹੋਣਾ ਚਾਹੀਦਾ। ਮਾਰਗ ਉੱਤੇ ਚੱਲਣ ਵਾਲੇ ਲੋਕ, ਉਹਨੂੰ ਮੰਜ਼ਿਲ ਦਾ ਪਤਾ ਹੋਣਾ ਚਾਹੀਦਾ। ਜਦੋਂ ਤੁਸੀਂ ਘਰ ਤੋਂ ਚੱਲਦੇ ਹੋ ਤਾਂ ਹੁਣ ਤਾਂ ਮੋਬਾਈਲਾਂ ਵਿੱਚ ਇਹ ਸੁਵਿਧਾ ਆ ਗਈ, ਤੁਸੀਂ ਨੈਵੀਗੇਸ਼ਨ ਲਾ ਕੇ ਆਪਣਾ ਫਾਈਨਲ ਡੈਸਟੀਨੇਸ਼ਨ ਭਰਦੇ ਹੋ ਕਿ ਕਿੱਥੇ ਜਾਣਾ ਹੈ। ਉਹ ਤੁਹਾਨੂੰ ਦੱਸ ਦਿੰਦਾ ਵੀ ਆਹ ਰਸਤੇ ਜਾਂਦੇ ਨੇ, ਇੰਨੇ ਕਿਲੋਮੀਟਰ ਟਾਈਮ, ਇੰਨਾ ਟਾਈਮ ਲੱਗੇਗਾ, ਇੰਨੇ ਕਿਲੋਮੀਟਰ ਵਕਤ। ਔਰ ਮੰਜ਼ਿਲ ਭਰਨ ਤੋਂ ਬਾਅਦ ਗੱਡੀ ਫਿਰ ਮਾਰਗ ਉੱਤੇ ਤੁਰਦਿਆਂ ਮੰਜ਼ਿਲ ਵੱਲ ਜਾਂਦੀ ਹੈ। ਜਿਸ ਬੰਦੇ ਨੂੰ ਮੰਜ਼ਿਲ ਦਾ ਪਤਾ ਹੀ ਨਹੀਂ, ਉਹਦਾ ਸੈਂਕੜੇ ਮੀਲ ਕੀਤੀ ਹੋਈ ਡਰਾਈਵ ਜਿਹੜੀ ਹੈ ਉਹ ਵਿਅਰਥ ਜਾਏਗੀ। ਇੱਦਾਂ ਗੁਰਦੁਆਰੇ ਵਿੱਚ ਆਉਣ ਦਾ ਕੋਈ ਪਰਪਜ਼ ਹੈ, ਮਕਸਦ ਹੈ, ਫਿਰ ਗੁਰੂ ਕੋਲ ਆ ਕੇ ਮੰਗਣਾ ਕੀ ਹੈ, ਇਹ ਵੀ ਉਹਨੂੰ ਪਤਾ ਹੋਣਾ ਚਾਹੀਦਾ ਕਿ ਮੈਂ ਮੰਗ ਕੀ ਰਿਹਾ। 99% ਲੋਕ ਧਰਮ ਦੀ ਦੁਨੀਆ ਵਿੱਚ ਬੇਹੋਸ਼ੀ ਵਿੱਚ ਕਰਮ ਕਰ ਰਹੇ। ਤੁਸੀਂ ਸਾਰਿਆਂ ਨੇ ਹੁਣ ਜਦੋਂ ਮੱਥਾ ਟੇਕਿਆ, ਅਰਦਾਸ ਕੀਤੀ ਹੋਏਗੀ, ਇੱਕ ਮਿੰਟ ਵਾਸਤੇ, ਅੱਧੇ ਮਿੰਟ ਲਈ ਹੁਣ ਆਪਣੇ ਮਨ 'ਚ ਵਿਚਾਰ ਕਰੋ ਵੀ ਜਦੋਂ ਮੱਥਾ ਟੇਕ ਕੇ ਅਰਦਾਸ ਕੀਤੀ, ਮੰਗਿਆ ਕੀ ਹੈ। ਬਹੁਤੀ ਵਾਰ ਤਾਂ ਇਹੀ ਨਹੀਂ ਯਾਦ ਕਿ ਅਸੀਂ ਮੰਗਿਆ ਕੀ ਹੈ। ਰਟੇ ਹੋਏ ਸ਼ਬਦ ਨੇ, ਹੱਥ ਜੋੜੇ, ਪੈਸੇ ਗੋਲਕ ਵਿੱਚ ਪਾਏ, ਮਹਾਰਾਜ ਕਿਰਪਾ ਕਰਿਓ ਤੰਦਰੁਸਤੀ ਦੇ, ਉਹ ਰਟੇ ਹੋਏ ਸ਼ਬਦ ਕਹਿ ਦਿੱਤੇ, ਯਾਦ ਹੀ ਨਹੀਂ ਕਿ ਕੀ ਹੈ। ਬਹੁਤੀਆਂ ਚੀਜ਼ਾਂ ਧਰਮ ਦੀ ਦੁਨੀਆ ਵਿੱਚ ਲੋਕ ਸਿੱਖੀਆਂ ਸਿਖਾਈਆਂ ਕਰ ਰਹੇ ਨੇ, ਅੰਦਰੋਂ ਨਹੀਂ ਹੋ ਰਹੀ। ਹੈਰਾਨ ਹੋਈਦਾ ਜਦੋਂ ਆਮ ਲੋਕ ਸਾਡੇ ਵਰਗੇ ਆਮ ਬੰਦਿਆਂ ਨੂੰ ਕਹਿਣਗੇ, ਬਾਬਾ ਜੀ ਇਹ ਬੱਚੇ ਦੇ ਸਿਰ ਤੇ ਹੱਥ ਰੱਖਿਓ, ਉਹਦੇ ਨਾਲ ਕੀ ਹੋਣਾ, ਅਸੀਂ ਵੀ ਤੁਹਾਡੇ ਵਰਗੇ ਇਨਸਾਨ ਹਾਂ। ਉਹ ਸਿੱਖੀਆਂ ਸਿਖਾਈਆਂ ਗੱਲਾਂ ਨੇ, ਸਿਰ ਉੱਤੇ ਹੱਥ ਰੱਖ ਦਿਓ ਜੀ, ਆਹ ਕਿਰਪਾ ਕਰ ਦਿਓ ਜੀ। ਕੋਈ ਬੰਦਾ ਕਿਸੇ ਤੇ ਕਿਰਪਾ ਨਹੀਂ ਕਰ ਸਕਦਾ। ਕਿਰਪਾ ਕਰਨ ਵਾਲਾ ਇੱਕੋ ਹੀ ਸਤਿਗੁਰੂ ਹੈ। ਅਕਾਲ ਪੁਰਖ ਰੱਬ ਤੇ ਗੁਰੂ ਤੋਂ ਬਗੈਰ ਹੋਰ ਕੋਈ ਸਰੀਰ ਕਿਸੇ ਤੇ ਕਿਰਪਾ ਨਹੀਂ ਕਰ ਸਕਦਾ। ਇਹ ਸਿਰਫ ਸਿੱਖੇ ਸਿਖਾਏ ਸ਼ਬਦ ਨੇ। ਹਾਂ, ਕੋਈ ਤੁਹਾਨੂੰ ਰਾਹ ਦੱਸ ਸਕਦਾ ਹੈ।
ਕੋਈ ਤੁਹਾਨੂੰ ਰਸਤੇ ਪਾ ਸਕਦਾ ਵੀ ਆਹ ਰਸਤਾ ਫਲਾਨੀ ਜਗ੍ਹਾ ਤੇ ਜਾਂਦਾ। ਹਾਂ, ਰਾਹ ਦੱਸਣ ਵਾਲੇ ਦਾ ਧੰਨਵਾਦ, thanks ਹੋ ਸਕਦਾ, ਪਰ ਉਹ ਤੁਹਾਨੂੰ ਮੰਜ਼ਿਲ ਤੇ ਨਹੀਂ ਪਹੁੰਚਾ ਸਕਦਾ। ਇੱਦਾਂ ਸਾਧ ਸੰਗਤ ਧਰਮ ਦੀ ਦੁਨੀਆ ਵਿੱਚ ਸਿੱਖੀਆਂ ਸਿਖਾਈਆਂ ਗੱਲਾਂ ਹੋ ਰਹੀਆਂ ਨੇ ਔਰ ਲੋਕ ਫਿਰ ਪੂਜਾ ਕਰਾਉਣ ਲੱਗ ਪੈਂਦੇ ਨੇ, ਕਿਉਂਕਿ ਲੋਕ ਮੱਥਾ ਟੇਕਣ ਲੱਗ ਪਏ। ਫਿਰ ਉਹ ਮੱਥਾ ਟਿਕਾਉਣ ਵਾਲੇ ਨੂੰ ਵੀ ਰਸ ਆਉਣ ਲੱਗ ਪੈਂਦਾ। ਸ਼੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਚਰਨਾਂ ਵਿੱਚ ਜਦੋਂ ਤੁਸੀਂ ਮੱਥਾ ਟੇਕਿਆ, ਇੱਕ ਅੱਧੇ ਮਿੰਟ ਲਈ ਹੁਣ ਸੋਚੋ ਕੀ ਮੰਗਿਆ। ਜਦੋਂ ਹੱਥ ਜੋੜ ਕੇ ਮੱਥਾ ਟੇਕਿਆ, ਕੁਝ ਮਨ ਵਿੱਚ ਮੰਗਿਆ ਹੋਣਾ। ਫਿਰ ਆਪਾਂ ਗੁਰੂ ਗ੍ਰੰਥ ਸਾਹਿਬ ਮਹਾਰਾਜ ਤੋਂ ਪੁੱਛੀਏ, ਮਹਾਰਾਜ ਸਾਨੂੰ ਕੀ ਮੰਗਣਾ ਚਾਹੀਦਾ? ਅਸੀਂ ਸੁੱਖ ਚਾਹੁੰਦੇ ਹਾਂ। ਹਰ ਬੰਦਾ ਸੁੱਖ ਮੰਗਣ ਆਉਂਦਾ, ਪਰ ਫਿਰ ਵੀ ਦੁਨੀਆ ਵਿੱਚ ਦੁੱਖ ਆ ਰਹੇ ਨੇ। ਹਰ ਬੰਦਾ ਸੁੱਖ ਮੰਗ ਰਿਹਾ, ਫਿਰ ਵੀ ਉਹਦੇ ਜੀਵਨ ਵਿੱਚ ਦੁੱਖ ਆਉਂਦੇ ਨੇ। ਫਿਰ ਗੁਰੂ ਕੋਲੋਂ ਪੁੱਛਣਾ ਚਾਹੀਦਾ ਹੈ, ਮਹਾਰਾਜ ਅਸੀਂ ਸੁੱਖ ਮੰਗਿਆ ਸੀ, ਸੁੱਖ ਮਿਲਿਆ ਨਹੀਂ। ਤਾਂ ਫਿਰ ਗੁਰੂ ਗ੍ਰੰਥ ਸਾਹਿਬ ਮਹਾਰਾਜ ਜਵਾਬ ਦੇਣਗੇ, ਭਾਈ ਤੂੰ ਕੁਝ ਗਲਤ ਮੰਗ ਲਿਆ। ਮਹਾਰਾਜ ਗਲਤ ਕੀ ਮੰਗ ਲਿਆ? ਕਹਿਣਗੇ ਜਿਸ ਚੀਜ਼ ਵਿੱਚੋਂ ਸੁੱਖ ਮਿਲਣਾ ਸੀ ਉਹ ਤੂੰ ਮੰਗਿਆ ਨਹੀਂ, ਤੂੰ ਉਹ ਚੀਜ਼ ਮੰਗ ਲਈ ਹੈ ਜਿਹਦਾ ਦੂਜਾ ਪਾਸਾ ਹੈ ਹੀ ਦੁੱਖ ਸੀ। ਅੱਜ ਉਹ ਪ੍ਰਾਪਤ ਹੋਇਆ, ਕੁਝ ਸਾਲਾਂ ਬਾਅਦ ਉਹ ਦੁੱਖ ਵਿੱਚ ਕਨਵਰਟ ਹੋ ਗਿਆ। ਪੈਸਾ ਮੰਗ ਲਿਆ ਵੀ ਕਾਰੋਬਾਰ ਚੱਲ ਪਏ, ਚੱਲ ਪੈਣਗੇ, ਪਰ ਬਹੁਤ ਕਾਰੋਬਾਰ ਚੱਲਣ ਤੋਂ ਬਾਅਦ ਦੁੱਖ ਫਿਰ ਉੱਥੇ ਦੇ ਉੱਥੇ ਖੜੇ ਹੋ ਜਾਣਗੇ। ਕੋਈ ਸਾਲਾਂ ਬਾਅਦ ਫਿਰ ਉਹ ਚਿੰਤਾ ਤੇ ਦੁੱਖ ਵੱਧ ਜਾਣਗੇ। ਕੋਈ ਚੀਜ਼ ਮੰਗ ਲਈ, ਮੰਗ ਲਓ ਕੱਲੀ ਸੰਸਾਰੀ ਤੌਰ ਤੇ ਮੰਨੋ ਆਪਾਂ ਔਲਾਦ ਮੰਗ ਲਈ, ਬੱਚੇ ਮਿਲ ਗਏ, ਪਰ ਕੋਈ ਸਾਲਾਂ ਬਾਅਦ ਉਹ ਬੱਚੇ ਚੰਗੇ ਨਾ ਨਿਕਲੇ, ਔਲਾਦ ਚੰਗੀ ਨਾ ਨਿਕਲੇ, ਤਾਂ ਫਿਰ ਆਪਾਂ ਦੁਖੀ। ਲੋਕ ਵਿਦੇਸ਼ਾਂ ਦੇ ਵੀਜ਼ੇ ਮੰਗ ਲੈਂਦੇ ਨੇ, ਚਲੇ ਜਾਂਦੇ ਨੇ, ਉੱਥੇ ਜਾ ਕੇ ਫਿਰ ਦੁਖੀ ਨੇ, ਸੁੱਖ ਨਹੀਂ ਹੈ। ਤੁਸੀਂ ਹੈਰਾਨ ਹੋਵੋਗੇ, ਸਭ ਤੋਂ ਵੱਡਾ ਪਾਗਲਾਂ ਦੇ ਹਸਪੀਟਲ ਜਿਹੜੇ ਨੇ ਉਹ US ਵਿੱਚ ਤੇ ਕੈਨੇਡਾ ਵਿੱਚ ਬਣੇ ਹੋਏ ਨੇ ਔਰ ਸਭ ਤੋਂ ਵੱਡੀਆਂ ਕੰਟਰੀਆਂ ਮੰਨੀਆਂ ਜਾਂਦੀਆਂ ਨੇ। ਲੋਕ ਸਭ ਤੋਂ ਜ਼ਿਆਦਾ ਅਮਰੀਕਾ, ਕੈਨੇਡਾ ਨੂੰ ਭੱਜ ਰਹੇ ਨੇ। ਸਭ ਤੋਂ ਜ਼ਿਆਦਾ ਪਾਗਲ ਲੋਕ ਜਿਹੜੇ ਨੇ ਉਹਨਾਂ ਕੰਟਰੀਆਂ ਵਿੱਚ ਪਾਏ ਜਾ ਰਹੇ ਨੇ, ਮੈਂਟਲੀ ਡਿਸੇਬਲ ਹੋ ਰਹੇ ਨੇ। ਇਹਦਾ ਮਤਲਬ ਦੁੱਖ ਬੰਦੇ ਨੂੰ ਪਾਗਲ ਕਰ ਦਿੰਦਾ ਹੈ। ਉਹਨਾਂ ਲੋਕਾਂ ਕੋਲ ਬਹੁਤ ਕੁਝ ਹੋਣ ਤੋਂ ਬਾਅਦ ਵੀ ਸਭ ਕੁਝ ਨਹੀਂ ਹੈ, ਫਿਰ ਦੁਖੀ ਹੋ ਗਏ। ਹੁਣ ਗੁਰੂ ਗ੍ਰੰਥ ਸਾਹਿਬ ਮਹਾਰਾਜ ਤੋਂ ਪੁੱਛਣਾ ਸੀ, ਮਹਾਰਾਜ ਅਸੀਂ ਗੁਰਦੁਆਰੇ ਆ ਗਏ, ਕਿਉਂ ਆਏ ਤੇ ਮੰਗੀਏ ਕੀ? ਸਾਹਿਬ ਨੇ ਕਿਹਾ ਜਦੋਂ ਤੂੰ ਗੁਰੂ ਕੋਲ ਆਉਣਾ ਹੈ, ਪਹਿਲਾਂ ਗੁਰੂ ਕੋਲੋਂ ਸਿੱਖ ਤੂੰ ਕਰਨਾ ਕੀ ਹੈ। ਗੁਰੂ ਕੋਲ ਆਉਣ ਨਾਲ ਤੂੰ ਗੁਰੂ ਨਾਲ ਰਤਿਆ ਜਾਏਗਾ। ਜਿਹਦੇ ਕੋਲ ਰੋਜ਼ ਆਉਣ ਲੱਗ ਜਾਈਏ ਉਹਦੇ ਨਾਲ ਪਿਆਰ ਵੱਧ ਜਾਂਦਾ ਹੈ। ਔਰ ਸਾਧ ਸੰਗਤ ਜਦੋਂ ਪਿਆਰ ਵੱਧ ਜਾਏ ਤੁਹਾਨੂੰ ਰੋਜ਼ ਫਿਰ ਉਹਦੀ ਯਾਦ ਆਉਂਦੀ ਹੈ। ਜਿਹਦੇ ਨਾਲ ਰੋਜ਼ ਕੋਲ ਬੈਠੀਏ ਉਹਦੇ ਨਾਲ ਲਗਾਓ ਹੋ ਜਾਂਦਾ ਹੈ।
ਉਸ ਚੀਜ਼ ਨਾਲ ਲਗਾਓ ਹੋ ਜਾਏਗਾ ਤੁਹਾਡਾ। ਜਿਨ੍ਹਾਂ ਸੱਜਣ ਮਿੱਤਰਾਂ ਕੋਲ ਰੋਜ਼ ਬਹਿੰਦੇ ਹੋ, ਉੱਥੇ ਪਿਆਰ ਪੈ ਜਾਂਦਾ। ਫਿਰ ਉਹ ਵਕਤ ਆਉਂਦਾ, ਆਪਾਂ ਉਹਨਾਂ ਨੂੰ ਸ਼ਾਮ ਨੂੰ ਫੋਨ ਕਰੀਦਾ ਵੀ ਤੁਸੀਂ ਆਏ ਨਹੀਂ। ਇੱਕ ਦੂਜੇ ਨਾਲ ਪਿਆਰ ਬਣ ਜਾਂਦਾ। ਇਦਾਂ ਗੁਰੂ ਕੋਲ ਰੋਜ਼ ਆਉਣ ਨਾਲ ਰੱਤੇ ਜਾਵਾਂਗੇ, ਭਾਵ ਗੁਰੂ ਨਾਲ ਪਿਆਰ ਬਣ ਜਾਏਗਾ। ਜਿੱਥੇ ਪਿਆਰ ਹੋਵੇ ਉੱਥੇ ਫਿਰ ਮੰਗਿਆ ਜਾਂਦਾ ਔਰ ਪਿਆਰ ਵਾਲਾ ਕੁਝ ਨਾ ਨਹੀਂ ਕਰੇਗਾ। ਔਰ ਸਾਧ ਸੰਗਤ ਫਿਰ ਮੰਗਣ ਲੱਗਿਆਂ ਗੁਰੂ ਕੋਲੋਂ ਪੁੱਛ ਕੇ ਮੰਗਣਾ ਪਏਗਾ, ਮੰਗਣਾ ਕੀ ਹੈ।